ਮੇਰੇ ਵੱਲੋਂ ਜੈ ਮਸੀਹ ਦੀ। ਮੈਂ ਪਰਮੇਸ਼ਵਰ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਜੋ ਇਹ ਪਰਮੇਸ਼ਵਰ ਪ੍ਰਭੂ ਯਿਸੂ ਮਸੀਹ ਦਾ ਜਨਮ ਦਿਹਾੜਾ ਮਨਾਇਆ ਜਾ ਰਿਹਾ। ਪੂਰੇ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਸਾਡੇ ਜਿਹੜੇ ਮਸੀਹ ਭੈਣ ਭਰਾ ਨੇ, ਇਸ ਪ੍ਰੋਗਰਾਮ ਨੂੰ ਬਹੁਤ ਖੁਸ਼ੀ ਦੇ ਨਾਲ ਮਨਾਉਂਦੇ ਔਰ ਪੂਰੇ ਵਰਲਡ ਦੇ ਵਿੱਚ ਇਹ ਮਨਾਇਆ ਜਾਂਦਾ ਵਾ। ਔਰ Ludhiana ਦੇ ਵਿੱਚ ਸਾਡੇ ਅੱਜ ਅ, ਬਾਬਾ ਜੀ ਨੇ, ਐਚ ਐਸ ਬਾਵਾ ਜੀ, ਜਿਹੜੇ ਵੈਦ ਵੀ ਨੇ, ਬਹੁਤ ਜ਼ਿਆਦਾ ਮਸ਼ਹੂਰ ਇਹ ਹੈਗੇ, ਸੋਸ਼ਲ ਮੀਡੀਆ ਤੇ ਆਪਾਂ ਨੂੰ ਦੇਖਦੇ ਰਹਿੰਦੇ ਆ, ਜਿਨ੍ਹਾਂ ਨੇ ਮੈਨੂੰ ਖਾਸ ਤੌਰ ਤੇ ਇਨਵਾਈਟ ਕੀਤਾ ਸੀ ਔਰ ਜਿੰਨੇ ਸਾਡੇ ਪਾਸਟਰ ਸਾਹਿਬਾਨ ਨੇ ਲੁਧਿਆਣੇ ਦੇ, ਇਹਨਾਂ ਨੇ ਇਨਵਾਈਟ ਕੀਤਾ ਸੀ, ਮੈਂ ਅੱਜ ਪਹੁੰਚਿਆ ਵਾਂ। ਔਰ ਅੱਜ ਦੇ ਦਿਨ ਦੀ ਮੈਂ ਸਾਰਿਆਂ ਨੂੰ ਮੁਬਾਰਕਬਾਦ ਦੇਣਾ ਔਰ ਪੰਜਾਬ ਸਰਕਾਰ ਵੱਲੋਂ, ਆਪਣੇ ਮਿਨੋਰਟੀ ਕਮਿਸ਼ਨ ਵੱਲੋਂ ਇਹਨਾਂ ਨੂੰ ਬਹੁਤ ਬਹੁਤ ਜ਼ਿਆਦਾ ਮੁਬਾਰਕਬਾਦ ਦੇਣਾ। ਔਰ ਇਹ ਜਿਹੜਾ ਪ੍ਰੋਗਰਾਮ ਹੈਗਾ, ਇਹ ਅੱਜ ਵੱਖ-ਵੱਖ ਜਗ੍ਹਾ ਤੇ ਸਟੇਜ ਇਹਨਾਂ ਨੇ ਲਗਾਈਆਂ ਔਰ ਲੰਗਰ ਦੇ ਖਾਸ ਇੰਤਜ਼ਾਮ ਕੀਤੇ ਨੇ। ਔਰ ਮੈਂ ਸਮਝਦਾ ਵੀ ਇਦਾਂ ਦੇ ਪ੍ਰੋਗਰਾਮਾਂ ਦੇ ਨਾਲ ਇਹ ਜਿਹੜੇ ਸਾਡੇ ਭੈਣ ਭਰਾ ਨੇ, ਮਸੀਹ ਭੈਣ ਭਰਾ, ਉਹ ਪਰਮੇਸ਼ਵਰ ਦੇ ਨਾਲ ਜੁੜਦੇ ਨੇ ਔਰ ਪਰਮੇਸ਼ਵਰ ਦੀ ਆਰਾਧਨਾ ਔਰ ਪ੍ਰਸ਼ੰਸਾ ਕਰਦੇ ਜਾਂਦੇ ਨੇ। ਧੰਨਵਾਦ।
ਅੱਛਾ, ਤੁਸੀਂ ਪੰਜਾਬ ਸਰਕਾਰ ਦਾ ਹਿੱਸਾ ਹੋ, ਜਿਵੇਂ ਬਾਕੀ ਧਰਮਾਂ ਦੇ ਵਿੱਚ ਵੀ ਸਟੇਟ ਲੈਵਲ ਤੇ ਪ੍ਰੋਗਰਾਮ ਮਨਾਏ ਜਾਂਦੇ ਨੇ, ਕੀ ਸੀਐਮ ਸਾਹਿਬ ਕੋਲ ਮੰਗ ਰੱਖੋਗੇ ਕਿ ਜਿਹੜਾ ਕ੍ਰਿਸਮਸ ਦਾ ਭਾਈਚਾਰੇ ਦਾ ਸਮਾਗਮ ਹੈ, ਜਿਹੜਾ ਖੁਸ਼ੀਆਂ ਭਰਾ ਦਿਨ ਹੈ, ਇਹਨੂੰ ਵੀ ਸਰਕਾਰੀ ਤੌਰ ਤੇ ਮਨਾਇਆ ਜਾਵੇ, ਇੱਕ ਦਿਨ ਸਰਕਾਰ ਜਿਹੜਾ ਇਹਦਾ ਹਿੱਸਾ ਬਣੇ?
ਜੀ, ਸਰਕਾਰ ਸਾਰੇ ਧਰਮਾਂ ਨੂੰ ਨਾਲ ਲੈ ਕੇ ਚੱਲਦੀ ਆ, ਸਾਰੇ ਧਰਮਾਂ ਦਾ ਮਾਨ ਸਤਿਕਾਰ ਕਰਦੀ ਆ ਔਰ ਪਰਮੇਸ਼ਵਰ ਪ੍ਰਭੂ ਯਿਸੂ ਮਸੀਹ ਦੀ ਕਿਰਪਾ ਦੇ ਨਾਲ ਔਰ ਸਾਡੇ ਆਤਮਿਕ ਪਿਤਾ ਅਪੋਸਟਲ ਅੰਕੁਰ ਯੂਸਫ ਨਰੂਲਾ ਜੀ ਦੇ ਨਾਲ ਮਿਲ ਕੇ ਅਸੀਂ ਜ਼ਰੂਰ ਜਿਹੜਾ ਕ੍ਰਿਸਮਸ ਐਤਕੀ ਸੈਲੀਬ੍ਰੇਟ ਕਰਾਂਗੇ ਪੰਜਾਬ ਸਰਕਾਰ ਵੱਲੋਂ।
ਤੇ ਇੱਕ ਜਿਹੜੀਆਂ ਇਹਨਾਂ ਦੀਆਂ ਲੋਕਾਂ ਦੀਆਂ ਮੰਗਾਂ ਨੇ, ਕ੍ਰਿਸਚਨ ਭਾਈਚਾਰੇ ਦੀਆਂ, ਸ਼ਮਸ਼ਾਨ ਘਾਟ ਨੂੰ ਲੈ ਕੇ ਹੋਰ ਬਹੁਤ ਸਾਰੀਆਂ ਮੰਗਾਂ ਨੇ ਮਿਨੋਰਟੀ ਕਮਿਸ਼ਨ ਦੀਆਂ, ਕੀ ਇੰਨੀਆਂ ਕੁ ਜਿਹੜੀਆਂ ਤੁਹਾਡੇ ਕੋਲ ਆ ਰਹੇ ਨੇ, ਡਿਮਾਂਡਸ ਆ ਰਹੀਆਂ, ਲੋਕਾਂ ਦੀਆਂ ਐਪਲੀਕੇਸ਼ਨ ਆ ਰਹੀਆਂ, ਕਿੱਥੇ ਤੱਕ ਪਹੁੰਚ ਰਹੀਆਂ?
ਜੀ, ਮੈਨੂੰ ਅੱਜ ਚਾਰ ਮਹੀਨੇ ਹੋਏ ਹਾਲੇ ਚੇਅਰਮੈਨ ਬਣੇ ਨੂੰ ਔਰ ਤੁਸੀਂ ਸਾਰਿਆਂ ਨੇ ਸੋਸ਼ਲ ਮੀਡੀਆ ਤੇ ਦੇਖਿਆ ਵੀ ਸੱਤ ਜ਼ਿਲ੍ਹਿਆਂ ਦੇ ਵਿੱਚ ਮੈਂ ਅ, ਸੰਗਤ ਦਰਸ਼ਨ ਕੀਤੇ ਨੇ ਔਰ ਮੌਕੇ ਤੇ ਲੋਕਾਂ ਦੇ ਹੱਲ ਕਰਵਾਏ ਨੇ ਔਰ ਕਾਫੀ ਜਿਹੜੇ ਕਬਰਿਸਤਾਨ ਜਿਹੜੇ ਅਸੀਂ ਆਉਣ ਵਾਲੇ ਦਿਨਾਂ 'ਚ ਜਿਹੜੇ ਮਸੀਹ ਭਾਈਚਾਰੇ ਨੂੰ ਦੇਣ ਜਾ ਰਹੇ ਹਾਂ ਪੰਜਾਬ ਸਰਕਾਰ ਵੱਲੋਂ ਔਰ ਮਿਨੋਰਟੀ ਕਮਿਸ਼ਨ ਵੱਲੋਂ, ਜਿਹੜਾ ਮਿਨੋਰਟੀ ਕਮਿਸ਼ਨ ਜਿਹੜਾ ਵਾ ਅ, ਅ, ਤਤਪਰ ਤੱਤ ਤਿਆਰ ਆਪਣੇ ਲੋਕਾਂ ਦੇ ਲਈ। ਪਿਛਲੇ ਦਿਨਾਂ ਤੁਸੀਂ ਦੇਖਿਆ ਹੋਵੇਗਾ, ਮੈਂ ਗਵਰਨਰ ਸਾਹਿਬ ਨੂੰ ਮਿਲ ਕੇ ਆਇਆ ਔਰ ਜਿਹੜਾ ਵੀ ਮਸੀਹ ਭਾਈਚਾਰੇ ਦੇ ਖਿਲਾਫ ਜੋ ਮੁ- ਅ, ਲੋਕ ਪ੍ਰੋਪਗੈਂਡਾ ਕਰ ਰਹੇ ਸੀ, ਮੈਂ ਉਹਨਾਂ ਨੂੰ ਜਾਣੂ ਕਰਵਾ ਕੇ ਆਇਆ ਔਰ ਗਵਰਨਰ ਸਾਹਿਬ ਨੇ ਮੈਨੂੰ ਵਿਸ਼ਵਾਸ ਦਵਾਇਆ ਵਾ ਵੀ ਅਸੀਂ ਮਸੀਹ ਭਾਈਚਾਰੇ ਦੇ ਨਾਲ ਖੜੇ ਹਾਂ ਔਰ ਕਿਸੇ ਨੂੰ ਵੀ ਮਿਨੋਰਟੀਜ਼ ਦੇ ਵਿੱਚ ਜਿਹੜੇ ਆਪਣੇ ਮੁਸਲਿਮ ਨੇ ਜਾਂ ਜੈਨੀ ਬੁੱਧੀ ਨੇ, ਪਾਰਸੀ ਨੇ, ਕ੍ਰਿਸਚਨ ਨੇ, ਕਿਸੇ ਨੂੰ ਵੀ ਆਪਣੀ ਧਰਮ ਦੀ ਪ੍ਰੈਕਟਿਸ ਕਰਨ ਦੇ ਵਿੱਚ ਰੋਕਿਆ ਨਹੀਂ ਜਾਊਗਾ। ਮਿਨੋਰਟੀ ਕਮਿਸ਼ਨ ਉਹਨਾਂ ਦੇ ਨਾਲ ਹਿੱਕ ਤਾਣ ਕੇ ਖੜਾ ਵਾ।
ਅੱਜ ਦਾ ਕੀ ਸੁਨੇਹਾ ਅੱਜ ਦੇ ਦਿਨ ਦਾ?
ਮੈਂ ਸੁਨੇਹਾ ਸਾਰੇ ਆਪਣੇ ਭੈਣ ਭਰਾਵਾਂ ਨੂੰ ਦੇਣਾ ਚਾਹੁੰਦਾ ਵੀ ਵੱਡਿਆਂ ਦਾ ਮਾਨ ਸਤਿਕਾਰ ਕਰੋ, ਛੋਟਿਆਂ ਨੂੰ ਪਿਆਰ ਕਰੋ, ਆਪਣੇ ਮਦਰ ਫਾਦਰ ਦਾ ਇੱਜ਼ਤ ਮਾਨ ਸਤਿਕਾਰ ਕਰੋ ਔਰ ਹਰ ਕਿਸੇ ਨੂੰ ਪਿਆਰ ਦੇ ਨਾਲ ਦੇਖੋ, ਕਿਉਂਕਿ ਪ੍ਰਭੂ ਯਿਸੂ ਮਸੀਹ ਨੇ ਕਿਹਾ, ਮੈਂ ਸ਼ਾਂਤੀ ਦਾ ਰਾਜਕੁਮਾਰ ਹਾਂ ਔਰ ਮੇਰਾ ਦੂਸਰਾ ਨਾਮ ਪ੍ਰੇਮ ਹੈ ਔਰ ਬਾਣੀ 'ਚ ਵੀ ਲਿਖਿਆ, ਜਿਹਨੇ ਪ੍ਰੇਮ ਕੀਓ ਤਿਨ ਪ੍ਰਭ ਪਾਇਓ। ਧੰਨਵਾਦ।
Hallelujah, praise the Lord. ਸੋ ਤੁਸੀਂ ਲਾਈਵ ਤਸਵੀਰਾਂ ਵਿੱਚ ਦੇਖ ਰਹੇ ਹੋ, Ludhiana ਦੇ ਵਿੱਚ ਸ਼ੋਭਾ ਯਾਤਰਾ ਕੱਢੀ ਜਾ ਰਹੀ ਆ।
हमारे बीच में माइनॉरिटी कमीशन के
ਐਚ ਐਸ ਬਾਵਾ ਜੀ ਦੇ ਵੱਲੋਂ ਸ਼ੋਭਾ ਯਾਤਰਾ ਕੱਢੀ ਜਾ ਰਹੀ ਹੈ ਪ੍ਰਭੂ ਪਰਮੇਸ਼ਰ ਪ੍ਰਭੂ ਯਿਸੂ ਮਸੀਹ ਦੇ
के नेशनल प्रधान मिस्टर जितेंद्र मसीह गौरव जी हैं, दिल की गहराई से धन्यवाद करते हैं। और हमारे बीच में हमारे बीच में ग्लोबल एक्शन कमेटी के पॉलिटिक विंग के पंजाब के प्रधान मिस्टर राज सिद्धू जी हैं, इनका भी दिल की गहराई से धन्यवाद करते हैं, इनकी पूरी टीम और
ਉਹ ਸਾਰਿਆਂ ਨੂੰ ਮੇਰੇ ਵੱਲੋਂ ਜੈ ਮਸੀਹ ਦੀ। ਮੈਂ ਪਰਮੇਸ਼ਵਰ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਜੋ ਇਹ ਪਰਮੇਸ਼ਵਰ ਪ੍ਰਭੂ ਯਿਸੂ ਮਸੀਹ ਦਾ ਜਨਮ ਦਿਹਾੜਾ ਮਨਾਇਆ ਜਾ ਰਿਹਾ, ਪੂਰੇ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਸਾਡੇ ਜਿਹੜੇ ਮਸੀਹ ਭੈਣ ਭਰਾ ਨੇ ਇਸ ਪ੍ਰੋਗਰਾਮ ਨੂੰ ਬਹੁਤ ਖੁਸ਼ੀ ਦੇ ਨਾਲ ਮਨਾਉਂਦੇ, ਪੂਰੇ ਵਰਲਡ ਦੇ ਵਿੱਚ ਇਹ ਮਨਾਇਆ ਜਾਂਦਾ ਵਾ। ਔਰ Ludhiana ਦੇ ਵਿੱਚ ਸਾਡੇ ਅੱਜ ਬਾਬਾ ਜੀ ਨੇ, ਐਚ ਐਸ ਬਾਵਾ ਜੀ, ਜਿਹੜੇ ਵੈਦ ਵੀ ਨੇ, ਬਹੁਤ ਜ਼ਿਆਦਾ ਮਸ਼ਹੂਰ ਇਹ ਹੈਗੇ, ਸੋਸ਼ਲ ਮੀਡੀਆ ਤੇ ਆਪਾਂ ਨੂੰ ਦੇਖਦੇ ਰਹਿੰਦੇ ਹਾਂ, ਜਿਹਨਾਂ ਨੇ ਮੈਨੂੰ ਖਾਸ ਤੌਰ ਤੇ ਇਨਵਾਈਟ ਕੀਤਾ ਸੀ ਔਰ ਜਿੰਨੇ ਸਾਡੇ ਪਾਸਟਰ ਸਾਹਿਬਾਨ ਨੇ ਲੁਧਿਆਣੇ ਦੇ, ਇਹਨਾਂ ਨੇ ਇਨਵਾਈਟ ਕੀਤਾ ਸੀ, ਮੈਂ ਅੱਜ ਪਹੁੰਚਿਆ ਵਾਂ। ਔਰ ਅੱਜ ਦੇ ਦਿਨ ਦੀ ਮੈਂ ਸਾਰਿਆਂ ਨੂੰ ਮੁਬਾਰਕਬਾਦ ਦੇਣਾ ਔਰ ਪੰਜਾਬ ਸਰਕਾਰ ਵੱਲੋਂ, ਆਪਣੇ ਮਿਨੋਰਟੀ ਕਮਿਸ਼ਨ ਵੱਲੋਂ ਇਹਨਾਂ ਨੂੰ ਬਹੁਤ ਬਹੁਤ ਜ਼ਿਆਦਾ ਮੁਬਾਰਕਬਾਦ ਦੇਣਾ। ਔਰ ਇਹ ਜਿਹੜਾ ਪ੍ਰੋਗਰਾਮ ਹੈਗਾ, ਇਹ ਅੱਜ ਵੱਖ-ਵੱਖ ਜਗ੍ਹਾ ਤੇ ਸਟੇਜ ਇਹਨਾਂ ਨੇ ਲਗਾਈਆਂ ਔਰ ਲੰਗਰ ਦੇ ਖਾਸ ਇੰਤਜ਼ਾਮ ਕੀਤੇ ਨੇ। ਔਰ ਮੈਂ ਸਮਝਦਾ ਵੀ ਇਦਾਂ ਦੇ ਪ੍ਰੋਗਰਾਮਾਂ ਦੇ ਨਾਲ ਇਹ ਜਿਹੜੇ ਸਾਡੇ ਭੈਣ ਭਰਾ ਨੇ, ਮਸੀਹ ਭੈਣ ਭਰਾ, ਉਹ ਪਰਮੇਸ਼ਵਰ ਦੇ ਨਾਲ ਜੁੜਦੇ ਨੇ ਔਰ ਪਰਮੇਸ਼ਵਰ ਦੀ ਆਰਾਧਨਾ ਔਰ ਪ੍ਰਸ਼ੰਸਾ ਕਰਦੇ ਜਾਂਦੇ ਨੇ। ਧੰਨਵਾਦ।
ਅੱਛਾ, ਤੁਸੀਂ ਇਹ ਪੰਜਾਬ ਸਰਕਾਰ ਦਾ ਹਿੱਸਾ ਹੋ, ਜਿਵੇਂ ਬਾਕੀ ਧਰਮਾਂ ਦੇ ਵਿੱਚ ਵੀ ਸਟੇਟ ਲੈਵਲ ਤੇ ਪ੍ਰੋਗਰਾਮ ਮਨਾਏ ਜਾਂਦੇ ਨੇ, ਕੀ ਸੀਐਮ ਸਾਹਿਬ ਕੋਲ ਮੰਗ ਰੱਖੋਗੇ ਕਿ ਜਿਹੜਾ ਕ੍ਰਿਸਮਸ ਦਾ ਭਾਈਚਾਰੇ ਦਾ ਸਮਾਗਮ ਹੈ, ਜਿਹੜਾ ਖੁਸ਼ੀਆਂ ਭਰਾ ਦਿਨ ਹੈ, ਇਹਨੂੰ ਵੀ ਸਰਕਾਰੀ ਤੌਰ ਤੇ ਮਨਾਇਆ ਜਾਵੇ ਤੇ ਸਰਕਾਰ ਜਿਹੜਾ ਇਹਦਾ ਹਿੱਸਾ ਬਣਦੀ ਹੈ?
ਕਿ ਸਰਕਾਰ ਸਾਰੇ ਧਰਮਾਂ ਨੂੰ ਨਾਲ ਲੈ ਕੇ ਚੱਲਦੀ ਆ, ਸਾਰੇ ਧਰਮਾਂ ਦਾ ਮਾਣ ਸਤਿਕਾਰ ਕਰਦੀ ਆ ਔਰ ਪਰਮੇਸ਼ਵਰ ਪ੍ਰਭੂ ਯਿਸੂ ਮਸੀਹ ਦੀ ਕਿਰਪਾ ਦੇ ਨਾਲ ਔਰ ਸਾਡੇ ਆਤਮਿਕ ਪਿਤਾ ਅਪੋਸਟਲ ਅੰਕੁਰ ਯੂਸਫ ਨਰੂਲਾ ਜੀ ਦੇ ਨਾਲ ਮਿਲ ਕੇ ਅਸੀਂ ਜ਼ਰੂਰ ਜਿਹੜਾ ਕ੍ਰਿਸਮਸ ਐਤਕੀ ਸੈਲੀਬ੍ਰੇਟ ਕਰਾਂਗੇ ਪੰਜਾਬ ਸਰਕਾਰ ਵੱਲੋਂ।
ਤੇ ਇੱਕ ਜਿਹੜੀਆਂ ਇਹਨਾਂ ਦੀਆਂ ਲੋਕਾਂ ਦੀਆਂ ਮੰਗਾਂ ਨੇ, ਕ੍ਰਿਸਚਨ ਭਾਈਚਾਰੇ ਦੀਆਂ, ਸ਼ਮਸ਼ਾਨ ਘਾਟ ਨੂੰ ਲੈ ਕੇ ਹੋਰ ਬਹੁਤ ਸਾਰੀਆਂ ਮੰਗਾਂ ਨੇ ਮਿਨੋਰਟੀ ਕਮਿਸ਼ਨ ਦੀਆਂ, ਕੀ ਨੇ ਕਿ ਜਿਹੜੀਆਂ ਤੁਹਾਡੇ ਕੋਲ ਆ ਰਹੇ ਨੇ, ਡਿਮਾਂਡਸ ਆ ਰਹੀਆਂ, ਲੋਕਾਂ ਦੀਆਂ ਐਪਲੀਕੇਸ਼ਨ ਆ ਰਹੀਆਂ, ਉਹ ਕਿੱਥੇ ਤੱਕ ਪਹੁੰਚ ਰਹੀਆਂ?
ਜੀ, ਮੈਨੂੰ ਅੱਜ ਚਾਰ ਮਹੀਨੇ ਹੋਏ ਹਾਲੇ ਚੇਅਰਮੈਨ ਬਣੇ ਨੂੰ ਔਰ ਤੁਸੀਂ ਸਾਰਿਆਂ ਨੇ ਸੋਸ਼ਲ ਮੀਡੀਆ ਤੇ ਦੇਖਿਆ ਵੀ ਸੱਤ ਜ਼ਿਲ੍ਹਿਆਂ ਦੇ ਵਿੱਚ ਮੈਂ ਸੰਗਤ ਦਰਸ਼ਨ ਕੀਤੇ ਨੇ ਔਰ ਮੌਕੇ ਤੇ ਲੋਕਾਂ ਦੇ ਹੱਲ ਕਰਵਾਏ ਨੇ ਔਰ ਕਾਫੀ ਜਿਹੜੇ ਕਬਰਿਸਤਾਨ ਜਿਹੜੇ ਅਸੀਂ ਆਉਣ ਵਾਲੇ ਦਿਨਾਂ 'ਚ ਜਿਹੜੇ ਮਸੀਹ ਭਾਈਚਾਰੇ ਨੂੰ ਦੇਣ ਜਾ ਰਹੇ ਹਾਂ ਪੰਜਾਬ ਸਰਕਾਰ ਵੱਲੋਂ ਔਰ ਮਿਨੋਰਟੀ ਕਮਿਸ਼ਨ ਵੱਲੋਂ, ਜਿਹੜਾ ਮਿਨੋਰਟੀ ਕਮਿਸ਼ਨ ਜਿਹੜਾ ਵਾ ਤਤਪਰ ਤੱਤ ਤਿਆਰ ਆਪਣੇ ਲੋਕਾਂ ਦੇ ਲਈ। ਪਿਛਲੇ ਦਿਨਾਂ ਤੁਸੀਂ ਦੇਖਿਆ ਹੋਵੇਗਾ, ਮੈਂ ਗਵਰਨਰ ਸਾਹਿਬ ਨੂੰ ਮਿਲ ਕੇ ਆਇਆ ਔਰ ਜਿਹੜਾ ਵੀ ਮਸੀਹ ਭਾਈਚਾਰੇ ਦੇ ਖਿਲਾਫ ਜੋ ਲੋਕ ਪ੍ਰੋਪੋਗੈਂਡਾ ਕਰ ਰਹੇ ਸੀ, ਮੈਂ ਉਹਨਾਂ ਨੂੰ ਜਾਣੂ ਕਰਵਾ ਕੇ ਆਇਆ ਔਰ ਗਵਰਨਰ ਸਾਹਿਬ ਨੇ ਮੈਨੂੰ ਵਿਸ਼ਵਾਸ ਦਵਾਇਆ ਵਾ ਵੀ ਅਸੀਂ ਮਸੀਹ ਭਾਈਚਾਰੇ ਦੇ ਨਾਲ ਖੜੇ ਹਾਂ ਔਰ ਕਿਸੇ ਨੂੰ ਵੀ ਮਿਨੋਰਟੀਜ਼ ਦੇ ਵਿੱਚ ਜਿਹੜੇ ਆਪਣੇ ਮੁਸਲਿਮ ਨੇ ਜਾਂ ਜੈਨੀ ਬੁੱਧੀ ਨੇ, ਪਾਰਸੀ ਨੇ, ਕ੍ਰਿਸਚਨ ਨੇ, ਕਿਸੇ ਨੂੰ ਵੀ ਆਪਣੀ ਧਰਮ ਦੀ ਪ੍ਰੈਕਟਿਸ ਕਰਨ ਦੇ ਵਿੱਚ ਰੋਕਿਆ ਨਹੀਂ ਜਾਊਗਾ। ਮਿਨੋਰਟੀ ਕਮਿਸ਼ਨ ਉਹਨਾਂ ਦੇ ਨਾਲ ਹਿੱਕ ਤਾਣ ਕੇ ਖੜਾ ਵਾ।
ਅੱਜ ਦਾ ਕੀ ਸੁਨੇਹਾ ਅੱਜ ਦੇ ਦਿਨ ਦੇ ਲਈ?
ਮੈਂ ਸੁਨੇਹਾ ਸਾਰੇ ਆਪਣੇ ਭੈਣ ਭਰਾਵਾਂ ਨੂੰ ਦੇਣਾ ਚਾਹੁੰਦਾ ਵੀ ਵੱਡਿਆਂ ਦਾ ਮਾਨ ਸਤਿਕਾਰ ਕਰੋ, ਛੋਟਿਆਂ ਨੂੰ ਪਿਆਰ ਕਰੋ, ਆਪਣੇ ਮਦਰ ਫਾਦਰ ਦਾ ਇੱਜ਼ਤ ਮਾਨ ਸਤਿਕਾਰ ਕਰੋ ਔਰ ਹਰ ਕਿਸੇ ਨੂੰ ਪਿਆਰ ਦੇ ਨਾਲ ਦੇਖੋ, ਕਿਉਂਕਿ ਪ੍ਰਭੂ ਯਿਸੂ ਮਸੀਹ ਨੇ ਕਿਹਾ, ਮੈਂ ਸ਼ਾਂਤੀ ਦਾ ਰਾਜਕੁਮਾਰ ਹਾਂ ਔਰ ਮੇਰਾ ਦੂਸਰਾ ਨਾਮ ਪ੍ਰੇਮ ਆ ਔਰ ਬਾਣੀ 'ਚ ਵੀ ਲਿਖਿਆ, ਜਿਨ ਪ੍ਰੇਮ ਕੀਓ ਤਿਨ ਪ੍ਰਭ ਪਾਇਓ। ਧੰਨਵਾਦ।
पास्टर मंजीत गिल हैं हमारे बीच में, आगे आ जाए जरा। मंजीत गिल हैं। पास्टर मंजीत गिल जी के साथ मिलकर हालेलुया बोलेंगे। हालेलुया। प्रभु यीशु मसीह के नाम की, शैतान की, शैतान की जय। हालेलुया।
ਹਾਲੇਲੂਇਆ, ਪ੍ਰਭੂ ਯਿਸੂ ਮਸੀਹ ਕੀ ਜੈ, ਪ੍ਰਭੂ ਯਿਸੂ ਮਸੀਹ ਕੀ ਜੈ। ਜੋ ਸਾਡੇ ਵਿਚਕਾਰ ਵੀ ਜੋ ਜਲਦ ਆने ਵਾਲਾ। ਹਾਲੇਲੂਇਆ।
ਭਾਈ ਗੌਰਵ ਦੇ ਲਈ ਬੇਨਤੀ ਕਰਦੇ ਹਾਂ, ਖੁਦਾ ਤੁਸੀਂ ਇਹਨਾਂ ਨੂੰ ਮਾਨ ਦਿੱਤਾ, ਸਤਿਕਾਰ ਦਿੱਤਾ, ਅੱਜ ਇੱਕ ਅੱਛੀ ਪਦਵੀ ਤੇ ਤੁਸੀਂ ਬਿਠਾਇਆ ਹੈ ਪ੍ਰਭੂ ਜੀ। ਉਹ ਤੇਰੇ ਲੋਕਾਂ ਦੀ ਦਿਨ ਰਾਤ ਸੇਵਾ ਕਰ ਰਿਹਾ ਹੈ ਪ੍ਰਭੂ ਜੀ। ਸਾਡੀ ਦੁਆ ਹੈ ਤੇਰਾ ਦਾਸ ਤੇ ਭਰਾ ਨਿਰੰਤਰ ਤੇਰੀ ਕਿਰਪਾ ਦੇ ਵਿੱਚ ਵਧਦਾ ਚਲਾ ਜਾਵੇ। ਦੁਸ਼ਟ ਦੇ ਸਾਰੇ ਕੰਮ ਇਹਨਾਂ ਦੇ ਜੀਵਨ ਤੋਂ ਖਤਮ ਹੋ। ਪਵਿੱਤਰ ਆਤਮਾ, ਤੁਸੀਂ ਇਹਨਾਂ ਨੂੰ ਅਭਿਸ਼ੇਕ ਕਰੋ। ਆਉਣ ਵਾਲੇ ਦਿਨਾਂ ਦੇ ਵਿੱਚ ਪ੍ਰਭੂ ਜੀ ਇਹਨਾਂ ਨੂੰ ਹੋਰ ਵਧਾਓ। ਅਸੀਂ ਸਭ ਮਿਲ ਜੁਲ ਕੇ ਪ੍ਰਭੂ ਜੀ ਇੱਕ ਵੱਡੀ ਫਸਲ ਕੱਟੀਏ ਔਰ ਤੇਰੇ ਰਾਜ ਵਾਸਤੇ ਅਸੀਂ ਤਿਆਰ ਕਰੀਏ। ਧੰਨਵਾਦ ਕਰਦੇ ਹਾਂ ਪ੍ਰਭੂ ਜੀ, ਤੁਸੀਂ ਐਸੀ ਕਿਰਪਾ ਕਰੋ। ਇੱਕ ਇੱਕ ਜਨ ਨੂੰ ਤੁਹਾਡੇ ਹੱਥਾਂ ਵਿੱਚ ਸੌਂਪਦੇ ਹਾਂ। ਭਾਈ ਰਾਜ ਸਿੱਧੂ ਲਈ ਵੀ ਧੰਨਵਾਦ ਦਿੰਦੇ ਹਾਂ। ਇਹਨਾਂ ਨੂੰ ਵੀ ਤੁਸੀਂ ਪ੍ਰਭੂ ਜੀ ਵੱਡਾ ਸਤਿਕਾਰ ਕੀਤਾ ਹੈ ਇਹਨਾਂ ਦਾ, ਇਹਨਾਂ ਨੂੰ ਪਦਵੀ ਤੇ ਲੈ ਕੇ ਗਏ ਹੋ ਪ੍ਰਭੂ ਜੀ। ਇਹ ਭਾਈ ਵੀ ਨਿਰੰਤਰ ਤੇਰੇ ਕਿਰਪਾ ਦੇ ਵਿੱਚ ਚੱਲ ਵਧਦਾ ਚਲਾ ਜਾਵੇ। ਅੱਜ ਇਹਨਾਂ ਦਾ ਸਾਡੇ ਵਿਚਕਾਰ ਆਣਾ ਸਾਡੇ ਸਾਰਿਆਂ ਦੇ ਲਈ, ਪੂਰੇ Ludhiana ਸ਼ਹਿਰ ਵਾਸੀਆਂ ਦੇ ਲਈ ਇੱਕ ਵੱਡੀ ਬਰਕਤ ਦਾ ਕਾਰਨ ਹੋਵੇ। ਤੁਹਾਡਾ ਨਾਮ ਉੱਚਾ ਹੋਵੇ। ਛੋਟੇ ਬੇਟੇ ਲਈ ਵੀ ਧੰਨਵਾਦ ਕਰਦੇ ਹਾਂ। ਇਹ ਬੱਚਾ ਜਿਸ ਤਰ੍ਹਾਂ ਮਾਸ ਤੇ ਲਹੂ ਦੇ ਵਿੱਚ ਵਧਦਾ ਹੈ, ਤੇਰੀ ਆਤਮਾ ਦੇ ਵਿੱਚ ਵੀ ਵਧੇ ਪ੍ਰਭੂ ਜੀ। ਸਾਰੀਆਂ ਗੱਲਾਂ ਦੇ ਵਿੱਚ ਤੁਹਾਡਾ ਨਾਮ ਉੱਚਾ ਹੋਵੇ। ਧੰਨਵਾਦ, ਤੁਸੀਂ ਬੇਨਤੀ ਨੂੰ ਸੁਣਿਆ। ਯਿਸੂ ਮਸੀਹ ਦੇ ਨਾਮ ਵਿੱਚ ਮੰਗਦੇ ਹਾਂ ਪਿਤਾ।